ਪੰਜਾਬ ਵਿੱਚੋਂ ਨਸ਼ਾ ਖਤਮ ਕਰਨ ਦੇ ਲਈ ਸਰਕਾਰ ਦੇ ਆਦੇਸ਼ ਅਨੁਸਾਰ ਡੀਜੀਪੀ ਗੌਰਵ ਯਾਦਵ ਅਤੇ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਐਸਐਸਪੀ ਸਰਦਾਰ ਭਾਗੀਰਥ ਮੀਨਾ ਜੀ ਵੱਲੋਂ ਦਿੱਤੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡੀਐਸਪੀ ਸਤਨਾਮ ਸਿੰਘ, ਥਾਣਾ ਸਦਰ ਦੇ ਐਸਐਚਓ ਵਰੁਣ ਕੁਮਾਰ ਮੱਟੂ ਅਤੇ ਪੁਲਿਸ ਟੀਮ ਨੇ ਅੱਜ ਸ੍ਰੀ ਮੁਕਤਸਰ ਸਾਹਿਬ ਦੇ ਇੱਕ ਨਸ਼ਾ ਤਸਕਰ ਔਰਤ ਦੀ ਪ੍ਰਾਪਰਟੀ ਨੂੰ ਸੀਲ ਕਰਕੇ ਉਸ ਉੱਪਰ ਨੋਟਿਸ ਲਗਾ ਦਿੱਤਾ। ਹੁਣ ਇਹ ਪ੍ਰਾਪਰਟੀ ਨਾ ਤਾਂ ਉਹ ਇਸ ਨੂੰ ਵੇਚ ਸਕਣਗੇ ਅਤੇ ਨਾ ਹੀ ਇਸ ਤੇ ਕੋਈ ਲੋਨ ਵਗੈਰਾ ਲੈ ਸਕਣਗੇ। ਤਾਂ ਇਸ ਸੰਬੰਧੀ ਆਪਾਂ ਆਓ ਜਾਣਦੇ ਹਾਂ ਡੀਐਸਪੀ ਸਤਨਾਮ ਸਿੰਘ ਕੋਲੋਂ ਇਸ ਨਸ਼ਾ ਤਸਕਰ ਦੇ ਬਾਰੇ ਹੋਰ ਵਿਸਤ੍ਰਿਤ ਜਾਣਕਾਰੀ।
ਸਾਡੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਾਹਿਬ ਅਤੇ ਮਾਣਯੋਗ ਡੀਜੀਪੀ ਸਾਹਿਬ ਪੰਜਾਬ ਦੀਆਂ ਹਦਾਇਤਾਂ ਮੁਤਾਬਕ ਇੱਕ ਜਿਹੜੀ ਹੈ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਨੂੰ ਕਾਬੂ ਕਰਨ ਲਈ ਤੇ ਇਹਨਾਂ ਤੇ ਸ਼ਿਕੰਜਾ ਕੱਸਣ ਲਈ ਜਿਹੜੀ ਹੈ ਮੁਹਿੰਮ ਚਲਾਈ ਹੋਈ ਹੈ। ਉਸ ਮੁਹਿੰਮ ਦੇ ਤਹਿਤ ਜਿਹੜੇ ਨਸ਼ਾ ਤਸਕਰਾਂ ਦੇ ਖਿਲਾਫ ਮੁਕੱਦਮੇ ਦਰਜ ਕਰਨ ਤੋਂ ਇਲਾਵਾ ਇਹਨਾਂ ਦੀਆਂ ਜਿਹੜੀਆਂ ਪਿਛਲੇ 5 ਸਾਲਾਂ ਦੇ ਵਿੱਚ ਸਮਗਲਿੰਗ ਕਰਕੇ ਜਾਇਦਾਦਾਂ ਬਣਾਈਆਂ, ਉਹਨਾਂ ਨੂੰ ਵੀ ਕੰਪੀਟੈਂਟ ਅਥਾਰਟੀਆਂ ਤੋਂ ਅਸੀਂ ਜਿਹੜਾ ਹੈਗਾ ਫਰੀਜ਼ ਕਰਵਾ ਰਹੇ ਹਾਂ। ਤੇ ਇਸ ਮੁਹਿੰਮ ਦੇ ਤਹਿਤ ਅੱਜ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵਿੱਚ ਸਬ ਡਿਵੀਜ਼ਨ ਮੁਕਤਸਰ ਸਾਹਿਬ ਦੇ ਵਿਖੇ ਅੱਜ ਮਾਣਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਭਾਗੀਰਥ ਜੀ ਮੀਨਾ ਆਈਪੀਐਸ ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਜਿਹੜੀ ਹੈ ਅਸੀਂ ਜਿਹੜੀ ਲਿਟਲ ਫਲਾਵਰ ਸਕੂਲ ਵਾਲੀ ਗਲੀ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਜਿਹੜੀ ਹੈਗੀ ਹੈ ਸਨਵੀ ਉਰਫ ਮਾਲਤੀ ਦੇ ਘਰ ਅਸੀਂ ਪੁੱਜੇ ਹਾਂ ਤੇ ਇਹਦੇ ਤੇ ਕਈ ਜਿਹੜੇ ਹੈਗੇ ਆ ਕਮਰਸ਼ੀਅਲ ਕੁਆਂਟੀਟੀ ਦੇ ਤੇ ਹੋਰ ਮੁਕੱਦਮੇ ਦਰਜ ਹੈ, ਜਿਨ੍ਹਾਂ ਦੇ ਅਨੁਸਾਰ ਇਹਨੇ ਜਿਹੜੀ ਹੈ ਆਪਦੀ ਸਮਗਲਿੰਗ ਦੇ ਵਿੱਚੋਂ ਜਿਹੜੀ ਜਾਇਦਾਦ ਬਣਾਈ ਸੀ, ਮੂਵੇਬਲ ਤੇ ਇਮੂਵੇਬਲ ਪ੍ਰਾਪਰਟੀ ਜਿਹੜੀ ਚੈੱਕ ਕੀਤੀ ਗਈ ਸੀ, ਉਹਦੇ ਦੇ ਅਨੁਸਾਰ ਇਹਦਾ ਜਿਹੜਾ ਘਰ ਹੈਗਾ ਜਿਹਦੀ ਕੀਮਤ ਹੈਗੀ ਹੈ ਕੀਮਤ 23 ਲੱਖ 24 ਹਜ਼ਾਰ ਰੁਪਏ ਹੈ, ਉਹ ਕੰਪੀਟੈਂਟ ਅਥਾਰਟੀ ਤੋਂ ਅਸੀਂ ਸੀਜ਼ ਕਰਵਾਇਆ। ਸੀਜ਼ ਕਰਾਉਣ ਉਪਰੰਤ ਇਹਦੇ ਘਰ ਪੁੱਜ ਕੇ ਉਹ ਜਿਹੜਾ ਆਰਡਰ ਹੈ ਕੰਪੀਟੈਂਟ ਅਥਾਰਟੀ ਦਾ, ਇਹਦੇ ਮੋਹਤਬਰ ਵਿਅਕਤੀਆਂ ਦੀ ਹਾਜ਼ਰੀ ਦੇ ਵਿੱਚ ਇਹਦੇ ਲੜਕੇ ਸੂਰਜ ਨੂੰ ਰਿਸੀਵ ਕਰਾਇਆ ਤੇ ਇਹਦੇ ਜਿਹੜਾ ਘਰ ਦੇ ਵਿੱਚ ਘਰ ਦੇ ਅੱਗੇ ਇਹ ਨੋਟਿਸ ਚਿਪਕਾਇਆ ਗਿਆ ਤੇ ਇਹਨੂੰ ਇਹਦੇ ਤੋਂ ਪ੍ਰਾਪਰਟੀ ਫਰੀਜ਼ ਤੋਂ ਬਾਅਦ ਇਹਨਾਂ ਨੂੰ ਪਰਿਵਾਰ ਨੂੰ ਜਾਣੂ ਕਰਵਾਇਆ ਗਿਆ। ਹੁਣ ਇਹ ਪ੍ਰਾਪਰਟੀ ਜਿਹੜੀ ਹੈ ਨਾ ਹੀ ਅੱਗੇ ਵੇਚ ਸਕਦੇ ਆ ਤੇ ਨਾ ਹੀ ਕਿਸੇ ਤਰ੍ਹਾਂ ਦਾ ਇਹ ਜਾਇਦਾਦ ਤੇ ਕੋਈ ਇਹ ਲੋਨ ਵਗੈਰਾ ਹਾਸਲ ਕਰ ਸਕਦੇ ਆ।
ਮੁਕਤਸਰ ਸਾਹਿਬ ਦੀ ਪੁਲਿਸ ਵੱਲੋਂ ਇਹਨਾਂ ਸਮਗਲਰਾਂ ਨੂੰ ਸਖਤ ਤਾੜਨਾ ਕੀਤੀ ਜਾਂਦੀ ਹੈ ਕਿ ਜਾਂ ਤਾਂ ਇਹ ਆਪਣੇ ਜਿਹੜੇ ਆ ਸਮਗਲਿੰਗ ਦੇ ਧੰਦੇ ਛੱਡ ਕੇ ਜਿਹੜੇ ਉਸ ਤੋਂ ਬਾਅਦ ਵਧੀਆ ਸਮਾਜਿਕ ਜੀਵਨ ਬਤੀਤ ਕਰਨ, ਨਹੀਂ ਇਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਨੇ, ਭਾਵੇਂ ਇਹਨਾਂ ਦੇ ਨਾਂ ਤੇ ਨੇ, ਭਾਵੇਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਂ ਤੇ ਨੇ, ਭਾਵੇਂ ਇਹ ਇਹਨਾਂ ਨੇ ਕਿਸੇ ਦੇ ਗੁਪਤ ਨਾਂ ਤੇ ਬਣਾਈਆਂ, ਸਾਰੀਆਂ ਜਿਹੜੀਆਂ ਹੈਗੀਆਂ ਫਰੀਜ਼ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਇਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਊਗੀ।